ਪੀਰਾਂ ਵਾਲੇ ਸੀ ਆ ਗਏ ਤੇ ਏਸੀ ਛੱਡ ਕੇ ਰਾਸ਼ਨ ਖਾ ਕੇ ਅਸੀਂ ਵੀ ਸੌ ਸਕਦੇ ਸੀਗੇ, ਪਰ ਕੋਈ ਨਹੀਂ, ਤੁਸੀਂ ਆਪਣੀ ਵਾਰੀ ਉਡੀਕੋ, ਤੁਹਾਡੇ ਬੱਚੇ ਨੂੰ ਵੀ ਗੋਲੀ ਵੱਜੂਗੀ, ਤੁਹਾਡਾ ਬੱਚਾ ਵੀ ਚਿੱਟਾ ਪੀਊਗਾ ਤੇ ਤੁਸੀਂ ਉਦਣ ਆਉਂਗੇ। ਜੇ ਤੁਸੀਂ ਜਦ ਤੱਕ ਦੁਬਈ ਵਾਲਾ ਕਾਨੂੰਨ ਨਹੀਂ ਬਣਾਉਂਦੇ, ਦੁਨੀਆ ਦੇ ਵਿੱਚ ਸਭ ਤੋਂ ਸੇਫ ਕੰਟਰੀ ਪਤਾ ਕਿਹੜੀ ਕਹਿੰਦੀ ਹੈ? ਸਾਊਦੀ ਅਰਬ, ਦੁਬਈ। ਆਪਣੇ ਬੱਚੇ ਨੂੰ ਕਦੀ ਫੋਨ ਕਰਕੇ ਪੁੱਛ ਲਿਓ, ਮੈਂ ਕਿਹਾ ਜੀ ਉੱਥੇ ਕ੍ਰਾਈਮ ਕਿਉਂ ਨਹੀਂ ਹੁੰਦਾ? ਉਹ ਕਹਿੰਦੇ ਜੀ ਵੱਢ ਕੇ ਚੌਂਕ 'ਚ ਟੰਗ ਦਿੰਦੇ ਆ। ਮੈਂ ਕਿਹਾ ਜੀ ਗੁਰੂ ਪੀਰਾਂ ਦੀ, ਦੇਵਤਿਆਂ ਦੀ ਧਰਤੀ ਤਾਂ ਸਾਡੇ ਆ, ਸਵੇਰ ਸ਼ਾਮ ਪਾਠ ਤਾਂ ਸਾਡੇ ਹੁੰਦਾ ਹੈ, ਟਿੱਕੇ ਤਾਂ ਅਸੀਂ ਲਾਏ ਐ, ਸ਼੍ਰੀ ਸਾਹਿਬ ਤਾਂ ਅਸੀਂ ਪਾਏ ਐ, ਖਾਲਸਾ ਖੂਨ ਸਾਡੇ ਅੰਦਰ ਹੈ, ਪਰ ਸਾਨੂੰ ਜੁੱਤੀ ਕੌਣ ਫੇਰ ਜਾਂਦਾ? ਇਹ ਜਿਹੜੀਆਂ ਗਲਤ ਸਰਕਾਰਾਂ, ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਸਬਰ ਨਾਲ ਦੇਖੋ, ਤੁਹਾਨੂੰ ਇੰਡੀਆ ਦੀ ਆਰਮੀ ਵੀ ਨਹੀਂ ਬਚਾ ਸਕਦੀ, ਤੁਹਾਨੂੰ ਪੰਜਾਬ ਪੁਲਿਸ ਵੀ ਨਹੀਂ ਬਚਾਊਗੀ। ਜਦੋਂ ਲੋਕਾਂ ਦਾ ਗੁੱਸਾ ਵੱਧ ਗਿਆ, ਤੁਹਾਡੇ ਮਹਿਲ ਭੰਨੇ ਜਾਊਗੇ। ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਦਾ ਜਾਂਦਾ। ਜਦੋਂ ਤੱਕ ਤੁਸੀਂ ਦੁਬਈ ਵਾਲਾ ਕਾਨੂੰਨ ਨਹੀਂ ਬਣਾਉਂਦੇ, ਚੌਂਕ 'ਚ ਨਹੀਂ ਟੰਗਦੇ, ਇਹ ਤੁਹਾਡੇ ਰਿਸ਼ਤੇਦਾਰਾਂ ਨੇ ਏਦਾਂ ਹੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੁਰਦਿਆਂ ਦਾ ਕਾਨੂੰਨ ਹੈ, ਇੱਥੇ ਕੋਈ ਵੀ ਆਜ਼ਾਦ ਨਹੀਂ ਹੈ, ਸਾਰੇ ਸੂਰ ਦੀ ਜੂਨੀ ਹੈ। ਤੁਹਾਡੇ ਉੱਪਰ ਬੈਠੇ ਦੋ ਚਾਰ ਬੰਦੇ ਰਾਜ ਕਰਦੇ ਨੇ, ਬਾਹਰਲੇ ਦੇਸ਼ਾਂ 'ਚ ਬਹਿ ਕੇ ਤੁਹਾਨੂੰ ਵੀ ਚਲਾ ਰਿਹਾ ਹੈ, ਕਿਤੇ ਵੀ ਕੋਈ ਵੀ ਕਿਸੇ ਨੂੰ ਮਾਰ ਸਕਦਾ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕੋਈ ਛੋਟਾ ਅੰਦੋਲਨ ਨਹੀਂ ਲਈ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਇਹ ਜਿਹੜਾ ਇਕੱਠ ਹੈਗਾ ਆ, ਅਗਲੀ ਵਾਰੀ ਇਸ ਤੋਂ ਅਸੀਂ ਵੱਡਾ ਇਕੱਠ ਕਰਾਂਗੇ ਔਰ ਆਪਣੇ ਤਰੀਕੇ ਨਾਲ ਕਰਾਂਗੇ। ਇਹ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਔਰ ਲੋਕਾਂ ਦੀ ਤਾਕਤ ਪ੍ਰਸ਼ਾਸਨ ਤੱਕ ਪਹੁੰਚਣੀ ਚਾਹੀਦੀ ਹੈ। ਸੋ ਵੀਰੋ, ਏਦਾਂ ਨਹੀਂ, ਜਦੋਂ ਆਪਾਂ ਇਕੱਠ ਕਰਦੇ ਹਾਂ, ਤਰੀਕੇ ਨਾਲ ਗੱਲਾਂ ਸੁਣੀਏ ਔਰ ਪ੍ਰੋਪਰ ਤਰੀਕੇ ਨਾਲ। ਅਗਲੀ ਵਾਰ ਜਦੋਂ ਤੁਹਾਨੂੰ ਇੱਕ ਵੀ ਆਵਾਜ਼ ਆਉਂਦੀ ਹੈ, ਪੂਰਾ ਏਰੀਆ ਇਕੱਠਾ ਹੋ ਕੇ ਵੀਰਾਂ ਦਾ ਸਾਥ ਦਿਓ। ਸੋ ਇੰਨੀ ਗੱਲ ਕਹਿ ਕੇ ਮਾਫੀ ਮੰਗਦਾ, ਅਗਲੀਆਂ ਗੱਲਾਂ ਫਿਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਕਦਰ ਕਰਦੇ ਆ ਬਈ, ਐ ਨਹੀਂ ਹੈਗਾ ਵੀ ਅਸੀਂ ਕਿਸੇ ਦੀ ਕਦਰ ਨਹੀਂ ਕਰਦੇ। ਸਾਰਿਆਂ ਦਾ ਇੱਜ਼ਤ ਮਾਣ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਪਹੁੰਚਣ ਵਾਸਤੇ, ਪਿੰਡ ਦੀਆਂ ਪੰਚਾਇਤਾਂ ਦਾ, ਐਮਸੀਆਂ ਦਾ ਤੇ ਆਪਣੇ ਸਰਪੰਚਾਂ ਦਾ, ਸਾਰਿਆਂ ਦਾ ਧੰਨਵਾਦ ਆ। ਕਿਸਾਨ ਜਥੇਬੰਦੀਆਂ ਦਾ ਵੀ ਧੰਨਵਾਦ ਕਰਦੇ ਆ। ਤੁਸੀਂ ਪੰਜਾਬ ਦੇ ਹੱਕਾਂ ਲਈ ਖੜੇ ਹੋਏ ਆ, ਪੰਜਾਬ ਦੀ ਹੋਂਦ ਲਈ ਲੜਨ ਲਈ ਖੜੇ ਹੋਏ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ।
ਸਿਰਫ ਸਿਰਫ ਇੱਕ ਮਿੰਟ ਲੈਣਾ ਆ। ਮੈਂ ਪਿੰਡ ਹੈਡਬੇਟ ਤੋਂ ਆਇਆ, ਮੇਰਾ ਨਾਮ ਰੋਹੀ ਰਾਮ, ਪਿੰਡ ਹੈਡਬੇਟ ਤੋਂ ਆ। ਜਿੰਨੀ ਸੰਗਤ ਆਈ ਆ, ਸਾਡੇ ਸਰਪੰਚ ਸਾਡੇ ਮੰਡ ਤੋਂ ਬਹੁਤ ਆਏ ਆ, ਮਹਿਮੂਦਪੁਰ ਤੋਂ, ਤੇਜ ਪਲਾਣੇ ਤੋਂ ਤੇ ਆਪਣਾ ਮੁੱਤੋਂ ਤੋਂ, ਜਿੰਨੇ ਸਰਪੰਚ ਸਾਡੇ ਆਏ ਆ, ਵੱਖ-ਵੱਖ ਪਿੰਡਾਂ ਤੋਂ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ। ਇਹ ਨਾ ਹੋਵੇ ਅੱਜ ਤੁਸੀਂ ਆਇਆ, ਕੱਲ ਨੂੰ ਸੱਦੋ ਤਾਂ ਆਓ ਨਾ। ਇਸ ਤੋਂ ਅਗਲੀ ਮੀਟਿੰਗ ਇਸ ਤੋਂ ਵੱਧ ਤੋਂ ਵੱਧ ਆਪਾਂ ਇਕੱਠੇ ਕਰਨੇ ਆ। ਭਈਆਂ ਨੇ ਸਾਨੂੰ ਬੜਾ ਦੁਖੀ ਕੀਤਾ ਆ। ਦੂਜੀ ਗੱਲ, ਮੈਂ ਪੰਜਾਬੀਆਂ ਨੂੰ ਇੱਕ ਗੱਲ ਹੋਰ ਕਹਿਣਾ ਆ, ਪੰਜਾਬੀ ਗਰੰਟੀਆਂ ਪਾਉਂਦੇ ਆ। ਜਦ ਕੋਈ ਮੋਟਰਸਾਈਕਲ ਲੈਣ ਲੈਣ ਜਾਂਦੇ ਆ ਨਾ ਭਈਏ, ਤਾਂ ਪੰਜਾਬੀ ਗਰੰਟੀ ਪਾਉਂਦੇ ਆ ਵੀ ਮੈਂ ਤੇਰੀ ਗਰੰਟੀ ਪਾਉਂਦਾ। ਕਿਉਂ ਪਾਉਂਦੇ ਆ ਤੁਸੀਂ? ਕਮਰੇ ਦਿੰਦੇ ਆ ਕਿਰਾਏ ਤੇ, ਕਿਉਂ ਦਿੰਦੇ ਆ? ਐਮਸੀ ਵੋਟਾਂ ਬਣਾਉਂਦੇ ਆ, ਕਿਉਂ ਬਣਾ ਰਹੇ ਆ? ਸਾਰਾ ਇਹ ਬਲਾਚੌਰ ਦੀ ਨੇ ਬਣਾਈਆਂ, ਪਿੰਡਾਂ ਵਿੱਚ ਨਹੀਂ ਬਣਾਈਆਂ। ਮੈਂ ਬੇਨਤੀ ਕਰਦਾ ਐਮਸੀ ਵਾਲੇ, ਜਿਹੜੇ ਐਮਸੀ ਆ, ਕਿ ਵੋਟਾਂ ਨਾ ਬਣਾਓ। ਦੋ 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 ਆਧਾਰ ਕਾਰਡ ਆ, ਇੱਕ ਯੂਪੀ ਦਾ, ਇੱਕ ਬਲਾਚੌਰ ਦਾ। ਕਾਂਡ ਯੂਪੀ ਚ ਕਰਦੇ ਆ, ਬਲਾਚੌਰ ਦੇ ਵਿੱਚ ਉਹ ਸ਼ਾਮਲ ਹੋ ਜਾਂਦੇ, ਕਿਹਨੂੰ ਫੜੋਗੇ? ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਵੈਰੀਫਿਕੇਸ਼ਨ ਕਰੇ। ਦੂਜੀ ਗੱਲ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਮੈਡਮ ਨੂੰ, ਸਾਡੇ ਪਿਛਲੇ ਮਲਹੋਤਰਾ ਸਾਹਿਬ ਨੇ ਐਪਲੀਕੇਸ਼ਨ ਦੇ ਕੇ ਆਇਆ, ਸਾਰੇ ਐਮਸੀ ਨੇ ਉੱਥੇ ਜਾ ਕੇ ਮੋਹਰਾਂ ਲਾ ਕੇ ਮੰਗ ਪੱਤਰ ਦੇ ਕੇ ਆਇਆ। ਮੈਂ ਐਮਐਲਏ ਸਾਹਿਬ ਨੂੰ ਪੁੱਛਦਾ, ਉਹਦੇ ਬਾਰੇ ਕੀ ਕੀਤਾ ਆ? ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ, ਉੱਥੇ ਦੇ ਉੱਥੇ ਪਿਆ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜੇ ਸੁੱਤੇ ਆ, ਉਹ ਹਜੇ ਵੀ ਸੁੱਤੇ ਆ। ਤੁਸੀਂ ਸਾਰੇ ਜਾਗੀਆਂ ਜ਼ਮੀਰ ਵਾਲੇ ਆ ਗਏ ਆ। ਤੁਹਾਡੇ ਅੱਗੇ ਸਿਜਦਾ, ਤੁਹਾਡੀ ਜ਼ਮੀਰ ਨੂੰ ਸਿਜਦਾ। ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।